ਭੁੱਲਾ ਬਾਬਾ ਲਿਖਾਈ ਫਿਰਦੇ ਦਾ
ਐ ਕੁੱਲਾ ਬਾਬਾ।
ਵਧੀਆ ਐ ਕੰਮ ਕਰਿਆ ਕਰੋ।
ਹੈਪੀ
ਕਿੱਥੋਂ ਲੈ ਕੇ ਆਇਆ ਓਏ?
ਇਹ ਤੂੰ ਪੜਾ ਦੀ ਪਾਪਾ ਦਾ ਮਾਰ ਦਿੰਦਾ।
ਬਰਨਾਲੇ ਵਾਲੇ ਪਾਣੀ ਵੀ ਅਨੰਦਪੁਰ ਸਾਹਿਬ ਵੱਲ ਪਾਣੀ ਬਹੁਤ ਆ ਤੇ ਇੱਧਰ ਅੰਮ੍ਰਿਤਸਰ ਵੱਲ ਪਾਣੀ ਬਹੁਤ ਆ।
ਹੂੰ
ਹੁਣ ਜੇ ਕੋਈ ਕਮਲ ਚੌਂਕ ਜਾ ਕੇ ਕਹਿੰਦੇ ਵੀ ਇੱਥੇ ਜਗਰਾਉਂ ਚ ਹੜ ਆਏ ਆ ਫੇਰ
ਕਮਲ।
ਕਹਿੰਦਾ ਮੈਂ ਆਪਦੇ ਘਰ ਵਾਲੀ ਤੋਂ ਨਹੀਂ ਡਰਦਾ।
ਹੁਣ ਕੀ ਹੋ ਗਿਆ ਕੀ ਕਹਿਣਾ
ਕਹਿ ਕਹਿ ਵੀ ਮੈਂ ਆਪਦੇ ਘਰ ਵਾਲੀ ਤੋਂ ਡਰਦਾ ਨਹੀਂ।
ਵਾਹ ਬਈ ਵਾਹ ਆ ਕੀ ਕਰਦੇ ਹੋ ਅੱਜ?
ਗੱਡੀ 'ਚ ਪਾਣੀ ਵੜ ਗਿਆ ਯਾਰ। ਸਾਰਾ ਮੁਸਕ ਨਹੀਂ ਆਉਂਦਾ ਤੂੰ ਕਹਿੰਦੀ ਸਿਰ ਨੂੰ ਚੜਦਾ।
ਹੂੰ।
ਆਹ ਦੇ ਗੰਦ ਗੁੰਦ ਪੂਰਾ ਭਰਾ ਇਹਦਾ ਗੱਲਾ ਹੋਇਆ ਸਾਰਾ ਅੰਦਰੋਂ ਥੱਲੇ। ਮੈਟ ਮੂਟ ਪੱਟੇ ਅੰਦਰੋਂ ਗੱਡੀ ਸਾਰੀ।
ਹੂੰ।
ਹਾਂ ਕੀ?
ਵਧੀਆ ਐ ਕੰਮ ਕਰਿਆ ਕਰੋ।
ਅੱਛਾ।
ਆ ਦੇ ਇਹ ਕਾਰ ਇਹ ਕੀ ਕਰ ਰਿਹਾ ਵਾ? ਇਹਨੂੰ ਕਿਹੜੀ ਤੂੰ ਕਿਹੜੀ ਕਮਾਂਡ ਸਾਮੀ ਆ?
ਦੀਪਾ ਲਿਆਂਦਾ ਨਹੀਂ ਬੋਰਡ
ਹੈ ਨਹੀਂ ਮੰਮੂ ਵੀਰਾ
ਉਹ ਫਿਰ ਉਹ ਠੀਕ ਆ। ਉਹ ਤਾਂ ਭੋਲਗਾ ਪਾਉਂਦਾ ਮੰਮੂ। ਉਹਨੇ ਕਿੰਨਾ ਕੰਮ ਰਹਿ ਗਿਆ ਤੇਰਾ?
ਆ ਲੈ ਆ ਦੂਜੀ ਚ ਵੀ ਵੜ ਗਿਆ।
ਹੈ?
ਦੂਜੀ ਇਹ ਚ ਵੀ ਵੜਿਆ ਹੋਇਆ।
ਇਹਦਾ ਪਤਾ ਨਹੀਂ ਹੈ ਇੱਕ ਹੀ ਵੜਿਆ। ਪਾਣੀ ਹੈ ਹੀ ਵਾਲਾ ਸੀ ਨਹੀਂ।
ਤਾਂ ਹੀ ਸਮੈਲ ਆਉਂਦੀ ਹੁੰਦੀ ਸੀਗੀ।
ਹੋਰ
ਮੈਨੂੰ ਹੀ ਚੜਦੀ ਸੀ ਪਰ ਕੱਲੀ ਨੂੰ
ਚੜ੍ਹਦੀ ਤਾਂ ਸਾਨੂੰ ਵੀ ਸੀ ਅਸੀਂ ਨੱਕ ਜਿਹਾ ਘੁੱਟ ਲੈਂਦੇ ਸੀ। ਸਾਰੀ ਗੱਡੀ ਪੱਟਣੀ ਪਈ
ਬਰਥਡੇ ਬੁਆਏ ਅੱਜ ਆਪਾਂ ਇਹਦਾ ਰਾਤ ਨੂੰ ਬਰਥਡੇ ਮਨਾਉਣਾ ਪ੍ਰੀਤੀ ਜ਼ਿੰਟਾ ਦਾ ਪ੍ਰੀਤੀ ਜ਼ਿੰਟਾ ਦਾ ਇਹਦਾ। ਵਾਓ ਵਾਓ ਵਾਓ। ਕਰੋ ਕਰੋ ਕਰੋ। ਆ ਤਾਂ ਕੰਮ ਆ ਬਣਿਆ ਹੋਇਆ ਬੰਦਾ। ਲੈ ਲੋ ਦੀਪਾ ਮਜ਼ਾਕ ਉਡਾਉਂਦਾ ਵਾ।
ਕੋਈ ਗੱਲ ਨਹੀਂ ਗੱਡੀ ਦੀ ਸਫਾਈ ਇਹ ਨਹੀਂ ਸਾਰਾ ਕੁਝ ਦੇਣਾ।
ਹੈਂ?
ਉਹਦਾ ਬਹਿ ਜਾਂਦੇ ਹੋ ਐ ਛਾਲ ਮਾਰ ਕੇ ਤੜ ਲਾ ਕੇ। ਮਿੱਟੀ ਹੈ ਹੀ ਬਹੁਤ
ਦੀਪੇ ਵਾਂਗੂ ਇਹ ਲਾਈਟ ਬਰਾਊਨ ਹੋ ਗਈ ਆ। ਦੀਪੇ ਮੂਵੀ ਕਿਨੇ ਬਣਾਈ ਸੀ?
ਉਹ ਤੇ ਮਿੱਟੀ ਪਈ ਉਹ ਦੇ
ਓਏ ਤੇਰੀ ਉਹ ਵੀਡੀਓ ਕਿਨੇ ਬਣਾਤੀ ਸੀ?
ਕਿਹਨੇ ਵੀਡੀਓ ਬਣਾਈ ਤੇਰੀ ਹੈ ਹੋਰ ਵੀ ਦਿਖਾਈ ਬਾਈ ਥੱਲੇ ਹੈਗਾ ਕੋਈ।
ਗੁਰਮੁਖ ਨੇ
ਚਾਰ ਸੌ
ਕਿਹੜਾ? ਇਹ ਚਾਕਲੇਟ ਵਾਲਾ?
ਚਾਕਲੇਟ ਦੀ ਹੋ ਯਾਰ।
ਬਰਫ ਜੀ ਤਾਂ ਨਹੀਂ ਯਾਰ ਜੰਮੀ ਹੋਊ।
ਨਹੀਂ ਨਹੀਂ ਬੋਸ ਇੱਕ ਰੈੱਡ ਵੈਲਵਟ ਰਾਉਂਡ ਦੇ ਵਿੱਚ।
ਹੂੰ ਚਲ ਆਹ ਰੰਗ ਦੇ ਤਾਂ ਹਨਾ। ਆ ਵੀ ਸੋਹਣਾ।
ਟੇਸਟ ਤੋਂ ਘੈਂਟ ਯਾਰ ਆਏ ਦੋਨੇ ਹੀ ਠੀਕ ਆ ਇਹਨਾਂ ਚੋਂ ਕਿਹੜਾ
ਆ ਲੈ ਲਈਏ ਜਾਂ ਆ ਲੈ ਲਈਏ। ਓਏ।
ਉਹ ਤੇ ਲਿਖਦੇ ਯਾਰ ਦੂਜੀ ਤੇ। ਚਾਕਲੇਟ ਜੀ ਤੇ ਹੈ?
ਚਾਕਲੇਟ ਦੇ ਲੈ ਦੇ
ਪੰਜਾਬੀ ਚ ਹੀ ਲਿਖਦੇ ਨਾਲੇ ਭੁੱਲਾ ਬਾਬਾ
ਕਿੱਦਾਂ
ਆਹ ਤਾਂ ਕਪਾ ਦੀ ਘੱਗੇ ਤੇ। ਕੌਣ?
ਵੇਖੀ ਟੱਪੂ ਅੰਦਰ ਜਾ ਕੇ ਜਾ ਯਾਰ ਮੰਮਾ ਭੁੱਲਾ ਯਾਰ।
ਲਵਾਂਗੇ
ਬਾਬਾ। ਹਾਂਜੀ ਪ੍ਰਧਾਨ ਜੀ ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ ਬਾਹਲੀ ਲੇਟ ਆਏ ਤੁਸੀਂ
ਵਧੀਆ ਜੀ ਵਧੀਆ। ਅੱਜ ਬਸ ਜਨਮ ਦਿਨ ਆ ਟਿੱਕੀਆਂ ਇੰਨੀਆਂ ਕਿਆ ਹੋਰ ਹੈ ਨਹੀਂ
ਹੈਗੀ ਔਰ ਵੀ
ਵਾਹ ਠੀਕ ਆ। ਪੈਕ ਕਰਨੀਆਂ ਹਾਂ। ਹੈ ਨਹੀਂ ਉਹ ਤੁਹਾਡੀ ਵੀ। ਟਿੱਕੀਆਂ ਦਾ 15 ਨੂੰ 30 ਹੈਗੀਆਂ 20 ਕੁ? 20 ਤੇ 25 ਮਜ਼ਾਕ ਨਹੀਂ।
ਪੱਚੀ ਕਰ ਦੇਣੀ
ਬਾ ਕਰਦੇ ਫਿਰ ਕਰਾਂ। ਚਲੋ ਵੀ ਗਰਮਾ ਗਰਮ ਟਿੱਕੀ ਹੈ। ਤਾਜੀ ਤਾਜੀ।
ਹਾਂਜੀ ਤਾਜੀ
ਤਿੰਨ ਪਲੇਟਾਂ ਦਹੀਂ ਵਾਲਿਆਂ ਦੀ ਕਰਦੀ। ਗੋਲ ਗੱਪੇ। ਪੰਜ ਪਲੇਟਾਂ ਦਹੀਂ ਭੱਲੇ। 10 ਟਿੱਕੀਆਂ ਸਰ। ਬਾ ਕਰ ਦਿਓ ਕਰਾਂ। ਕਿੰਨਾ ਟਾਈਮ ਲੱਗਦਾ ਵੀ ਮੱਖਣਾ?
ਮਿੰਟ ਸਾਢੇ ਪੰਜ ਲੱਗ ਜਾਣੇ ਹੁਣ ਬਸ ਹਾਂ
ਹੋ ਗਿਆ ਰੈਡੀ ਸਮਾਨ? ਯਾਰ ਲੇਟ ਬਹੁਤ ਹੋ ਗਿਆ ਕੰਮ ਯਾਰ। ਗੋਲ ਗੱਪੇ ਖਵਾ ਦੇ ਯਾਰ ਉਹਨਾਂ ਟਾਈਮ ਸਾਨੂੰ। ਆਹ ਚੀਜ਼ਾਂ ਦੇ ਇੱਕਦਮ ਮੱਖਣਾ ਕਈਆਂ ਦੇ ਮੂੰਹ 'ਚ ਪਾਣੀ ਲਿਆ ਦੇਣਾ ਤੂੰ ਓਏ।
ਚੀਜ਼ ਵਧੀਆ ਹੁੰਦੀ ਹੈ
ਚੀਜ਼ ਤਾਂ ਪੂਰੀ ਵਧੀਆ ਹੁੰਦੀ ਆ ਗੱਲ ਹੀ ਨਹੀਂ ਇਹੋ ਜਿਹੀ ਕੋਈ। ਮਿੱਠੀ ਚਟਣੀ
ਹੂੰ ਮਿੱਠੀ ਤੇ ਹੁਣ ਪੁਦੀਨੇ ਵਾਲੀ।
ਇਹ ਪੁਦੀਨੇ ਵਾਲੀ। ਲਓ ਜੀ ਦਹੀਂ ਵਾਲੇ ਗੋਲ ਗੱਪੇ ਹੋ ਜਾਣੇ ਹੁਣ ਨਾਲ ਹੀ। ਯਾ ਇਹਦਾ ਮਿਕਸ ਜਿਹਾ ਹੋ ਗਿਆ ਮੱਖਣਾ ਕੰਮ। ਆ ਬੱਲੇ ਸਤਿ ਸ੍ਰੀ ਅਕਾਲ।
ਕਹਿੰਦਾ ਵਿਆਹ ਹੁੰਦਾ ਮੈਂ ਕਿਹਾ ਸਵਾ ਮਹੀਨਾ ਰੁਕ ਜਾਓ ਹਜੇ ਉਦੋਂ ਭੰਗੜੇ ਪਾਉਣ ਜੋਗੇ
ਹਾਲਾ ਪੀਤੇ ਦਾ ਵਿਆਹ ਆ ਗਿਆ।
ਆਹੋ ਬਣਾ ਨਹੀਂ
ਭੰਗੜਾ ਕਹਿੰਦਾ ਭੰਗੜਾ ਤੁਹਾਡੇ ਚੱਕ ਕੇ ਰੱਖ ਦਾਂਗੇ ਵੱਡੇ ਵੱਡੇ ਤੁਹਾਡੇ
ਲੈ ਚੱਕਣੇ ਕਾਹਤੋਂ ਇਹਨਾਂ ਨੂੰ ਖਵਾ ਦਾਂਗੇ ਉਹ ਵੀ ਇਹਨਾਂ ਨੂੰ ਖਵਾਉਣੇ ਹੁੰਦੇ ਆ ਰੋਟੀ।
ਤੁਹਾਡੀ ਗੱਲ ਕਰਦਾ ਅੱਡੀ ਤਾਂ ਆਪਾਂ ਪੜਦਾ ਜਾਉਂਦੇ ਨਹੀਂ ਆਪਾਂ ਬਣਦਾ ਜਾਉਂਦੇ ਨਹੀਂ ਅਸੀਂ ਬਣਦਾ ਥੋੜੀ ਹੁੰਦੇ
ਅਸੀਂ ਬਹੁਤ ਸਿੱਖਾਂ ਬਈ
ਅਹ
ਐ ਕੀ ਲਿਆਂਦਾ?
ਮਿਲਿਆ ਹੀ ਇੱਕ ਰਾਂ ਇਹ ਹੁਣ ਇਹ ਨਹੀਂ ਪਤਾ ਇੱਕ ਦੇ ਦੋ ਪੈ ਜਾਣ ਦੋਨਾਂ ਦੇ ਖਾਤੇ ਆ ਜੀ
ਹਾਂ ਇਹ ਮਿਲਿਆ ਹੀ ਇੱਕ ਆ ਉਹਨਾਂ ਨੇ। ਚਲੋ ਭਾਬੀ ਫਿਰ ਚਲੋ ਕਰਾਂ ਮੰਮੂ ਹੋਣੀ।
ਉਹ ਆਏ ਨਹੀਂ
ਕਰਾ ਲਿਆਓ ਕਰਾਂ ਸਮਾਨ ਚੱਕ ਕੇ ਉਹਦੇ ਨਾਲ ਠੰਡਾ ਹੋ ਜਾਣਾ ਉਹ। ਪਾਓ ਫਿਰ। ਘੂਰਤਾ।
ਸਵੇਰ ਦਾ ਕੰਮ
ਭਾਬੀ ਖੜੇ ਆ ਕਦੋਂ ਦੇ
ਆ ਉਹਨਾਂ ਦਾ ਤਾਂ ਚਿਹਾ ਪਿਆ ਅੱਜ। ਪਾਰਟੀ ਲੈ ਲਓ ਚਿਹਾ ਪਿਆ ਉਹਨਾਂ ਦੇ।
ਬੜੀ ਲੰਮੀ ਚੱਲਣੀ
ਵੀ ਗੱਡੀ ਨੂੰ ਵੀ ਅੱਜ ਸਾਰੀ ਦਿਹਾੜੀ ਲੱਗ ਗਈ ਮਿੱਤਰਾ।
ਕੱਲ ਨੂੰ ਫਿਰ ਚਿੰਤਪੁਰਨੀ ਵੀ ਚੱਲਣਾ ਆਪਾਂ
ਹਾਂ ਤਾਂ ਹੀ ਤਾਂ ਸਾਰੀ ਦਿਹਾੜੀ ਲਾ ਜਾਂਦੀ ਅੱਜ। ਠੰਡੀਆਂ ਜੋਤਾਂ ਵਾਲੀ ਮਾਤਾ ਦੇ ਜਾ
ਨਹੀਂ ਉੱਥੇ ਤਾਂ ਹੜ੍ਹ ਹੋਇਆ
ਕਿਹਨੇ ਕਿਹਾ ਹੜ੍ਹ ਆਏ ਆ?
ਪਹਾੜ ਡਿੱਗੀ ਜਾਂਦੇ ਆ
ਖਾਣਾ ਐਵੇਂ ਆ
ਲਾ।
ਉੱਥੇ।
ਪਤਾ ਕਿੰਨਾ ਮਨ
ਉਹ ਨਹੀਂ।
ਉਹ ਸਾਰੀਆਂ ਵੱਡੀਆਂ ਕੱਢੀਆਂ ਪਈਆਂ ਨੇ ਇਹਨਾਂ ਦੀਆਂ ਗੱਤੇ
ਨਹੀਂ ਸਹੀ ਗੱਲ ਆ ਮੀਂਹ ਉਹ ਭੈਣੇ ਨਹੀਂ ਗਿਆ ਸਾਨੂੰ ਤਾਂ ਕਹਿੰਦੇ
ਉਹ ਨਹੀਂ ਨਹੀਂ ਭੈਣੇ ਨੂੰ ਕੀ ਪਤਾ ਇਹ ਕਦੇ ਇਹ ਕਦੇ ਮੌਸਮ ਵਿਭਾਗ ਵਾਲਿਆਂ ਲੱਗੀ ਵੀ ਆ।
ਨਹੀਂ ਸਹੀ ਗੱਲ ਆ ਮੇਰੀ ਗੱਲ ਸੁਣੋ ਪਤਾ ਕਿੰਨਾ ਵਾਗਾ
ਵੀਰਾ ਕੀ ਕਹਿੰਦੇ ਦੇਖ ਲਓ।
ਤੂੰ ਕਿੱਥੇ ਰਹਿੰਦੀ ਆ ਇਹ ਕਿ- ਕੌਣ ਕਹਿੰਦਾ ਕੌਣ ਕਹਿੰਦਾ ਮੁੰਡਾ ਤੇ ਰਹਿੰਦੇ ਤੂੰ ਲੁਧਿਆਣੇ ਤੇ ਕਹਿੰਦਾ ਸਾਡਾ ਬੋਬੜੀ ਆ ਕੱਲਾ ਵਿਚਾਰਾ।
ਮੈਂ ਪੱਬੀਆਂ ਨੇ ਮੈਂ ਕਹਿੰਦੀ ਆ
ਸਰਦੀ ਸਰਦੀ ਨੇ ਰੁੜ ਜਾਣਾ।
ਹਜੇ ਨਾ ਜਾਇਓ ਗਾਂਹ ਜਾ ਵੜਿਓ ਇਹ ਰੋਕੀ।
ਗਾਂਹ ਕਦੋਂ ਜਗਰਾਤਾ ਤਾਂ ਕੱਲ ਨੂੰ ਆ।
ਮਾਈ ਤਾਂ ਹੁਣ ਆਈ ਵੀ ਆ।
ਮਾਤਾ ਤਾਂ ਹੁਣ ਆਈ ਆ ਸਹੀ ਗੱਲ ਆ।
ਜਗਰਾਤਾ ਉੱਤੇ ਕੱਲ੍ਹ ਨੂੰ।
ਕੌਣ ਕਹਿੰਦਾ ਸੱਚ ਮੈਂ ਕਿੱਥੇ
ਇਹਨਾਂ ਨੇ ਫੇਰ ਵਾਲਾ
ਮਾਤਾ ਤਾਂ ਹਰ ਵਕਤ
ਖੜੀ ਸੱਚ ਮੈਂ?
ਓਏ ਨਹੀਂ ਹੜ੍ਹ ਹੈਗੇ ਉੱਥੇ।
ਹੈਗੀ ਆ ਪਾਣੀ ਤਾਂ ਸਾਰੇ ਆ ਇਹਨਾਂ ਨੂੰ ਜ਼ਿਆਦੇ ਆ।
ਨਹੀਂ।
ਇਹ ਪੱਤਰਕਾਰ ਨਾਲ ਲੱਗੀ ਰਹੀ ਹੈ।
ਕਿਤੇ ਨਹੀਂ ਜਾਣਾ ਬਹਿ ਜਾਓ ਟੈਕ ਕੇ।
ਮੌਸਮ ਵਿਭਾਗ ਵਾਲੇ।
ਇਹ ਤਾਂ ਇਹ ਮੇਰਾ ਨਾ ਇਹ ਸਿੱਖਾਂ ਦਾ ਬੜਾ ਕਰਦੀ ਆ ਤਾਂ ਕਰਕੇ ਮਾਈ ਦੇ ਤਾਂ ਜਾਣ ਨੂੰ ਕਹਿੰਦੀ ਆ।
ਇਸ ਕੀ ਆ ਉਹ ਸੁਮਨ ਕਾ ਸੱਚ ਐਸਾ ਮੈਂ ਸੱਚ ਅਸੀਂ ਅੱਡੇ 'ਤੇ ਖੜੇ ਸੀ ਉਹ ਭਾਈ ਦਾ ਸੱਚ ਉਹ ਗੁਜਰਾਤਾ ਜ- ਜਗਰਾਤਾ।
ਹਾਂ।
ਹਾਂ ਇਹ ਤੈਨੂੰ ਜਗਰਾਤਾ ਤਾਂ ਤੈਨੂੰ ਕਹਿਣਾ ਨਹੀਂ ਆਉਂਦਾ ਗਜਰਾਤਾ।
ਗਜਰਾ।
ਜ਼ਬਾਨ ਉਲਟ ਗਈ। ਉਹ ਸੀ ਉਹ ਕਹਿੰਦਾ ਭਾਈ ਲਾਉਣ ਗਿਆ ਵਾ ਸੀ ਉਹ ਕਹਿੰਦਾ ਤਾਂ ਪਾ- ਪਾਣੀ ਕਰਕੇ ਮੁੜਿਆ ਏ
ਗਜਰਾਤਾ। ਕਿੱਥੋਂ?
ਕਿੱਥੇ ਮੁੜੇ ਕਿੱਥੋਂ ਜਗਰਾਤਾ
ਰਾਹ 'ਚ ਹੀ ਜਗਰਾਵਾਂ ਦੇ ਗਏ ਸੀ।
ਮੁੜ ਕੇ ਕਿੱਥੋਂ ਆਏ? ਕਿੱਥੋਂ ਆਏ?
ਉੱਥੋਂ ਮੁੜਿਆ ਈ।
ਕਿੱਥੋਂ? ਚੈ- ਚਿੰਤਪੁਰ ਨਹੀਂ ਲੈ।
ਰਾਹ 'ਚੋਂ। ਇਹ ਨਹੀਂ ਪਤਾ ਕਿੱਥੋਂ ਉੱਥੋਂ ਸੀ ਭਾਈ।
ਜੇ ਇੱਕ ਮਿੰਟ ਚਿੰਤਪੁਰਨੀ ਜਾਂਦੇ ਕਿੱਧਰ ਦੀ ਆ?
ਉਹ ਕੀ ਪਤਾ ਹੋਵੇ
ਆ।
ਬਰਨਾਲੇ ਵਾਲੇ ਪਾਣੀ ਵੀ ਅਨੰਦਪੁਰ ਸਾਹਿਬ ਵੱਲ ਮ- ਪਾਣੀ ਬਹੁਤ ਆ ਤੇ ਇੱਧਰ ਅੰਮ੍ਰਿਤਸਰ ਵੱਲ ਪਾਣੀ ਬਹੁਤ ਆ।
ਹੂੰ।
ਹੁਣ ਜੇ ਕੋਈ ਕਮਲ ਚੌਂਕ ਜਾ ਕੇ ਕਹਿੰਦੇ ਵੀ ਇੱਥੇ ਜਗਰਾਉਂ ਚ ਹੜ੍ਹ ਆਏ ਆ ਫੇਰ।
ਕਮਲ ਕਹਿੰਦਾ ਹੀ ਹੜਦਾ ਘਰ।
ਹੈਂ ਫੇਰ।
ਭਾਈ
ਆ ਗਏ ਵੀ ਆ ਗਏ ਆ ਗਏ ਆ ਗਏ ਆ ਗਏ। ਆ ਉਹ ਕੱਲ੍ਹ ਨੂੰ ਜਾਣਾ ਫਿਰ ਆਪਾਂ ਚਿੰਤਪੁਰ ਨਹੀਂ ਜਾਣਾ ਕੱਲ੍ਹ ਨੂੰ ਤਾਂ ਇੱਧਰ ਦਾ ਰੌਲਾ ਪਈ ਜਾਂਦਾ ਯਾਰ।
ਜਾਣਾ ਹੀ ਜਾਣਾ।
ਚਲੋ ਬੇਲਾ ਖੜ ਕੇ ਆ ਪਿਆ ਮੰਮੂ ਦੇ ਬਾਲ ਦਾ ਦੇ ਕੇ ਇੱਕ ਪਾਸੋਂ ਖੜੇ ਹੋ।
ਮੰਮੂ ਅੱਜ ਚਿਹਾ ਪਾਇਆ ਸੱਚ ਇਹਨਾਂ ਨੇ ਬਈ।
ਹੋ ਗਿਆ
ਚਿਹਾ ਪਾਇਆ ਭੋਗ ਨਹੀਂ ਬਣਾਇਆ। ਨਹੀਂ ਨਹੀਂ ਹੁਣ ਤਾਂ ਹੋ ਗਿਆ।
ਤੈਨੂੰ ਦੱਸਦਾ ਮੈਂ ਇਹਦੀ ਮੰਮੀ ਦਾ ਫੋਨ ਆਇਆ ਆਂਟੀ ਦਾ।
ਹਾਂ। ਹਾਂ।
ਮੈਂ ਕਿਹਾ ਕਣੀਆਂ ਆ ਗਈਆਂ ਮਾਰ ਬੇ ਕਹਿੰਦੀ ਤੂੰ ਭੁੱਲ ਗਿਆ ਪਾਸਾ ਉਧਰੋਂ ਕਣੀਆਂ ਆਈਆਂ।
ਨਹੀਂ ਨਹੀਂ ਕਾਗਜ਼ ਪਾ ਦੇ ਉੱਤੇ ਮੋਏ ਕਾਗਜ਼
ਦੱਸ ਦਿੰਦਾ
ਮੈਂ ਕਿਹਾ ਗਿੱਟੀਆਂ ਲਾ ਦੇ
ਪਾ ਦੇ।
ਆਉਣੇ
ਨਹੀਂ ਬਾਹਰ ਪਾਈ ਜਾਣ ਪਤਾ ਲੱਗ
ਬਸ ਨਿਬੜ ਗਿਆ।
ਕੋਠੇ ਤੇ ਪੈ ਜਾਓ।
ਕਾਗਜ਼ ਤਾਂ ਮੋਹਾ 11 ਕੁ ਵਜੇ ਆਇਆ ਕਰਦਾ ਸੀ ਵੀ ਪਾਦਾ ਕਿ ਰਹਿਣ ਦਾ ਪਾਦਾ ਕਿ ਰਹਿਣ
ਮੈਂ ਤਾਂ ਅੱਗੇ ਗਿਆ ਉਧਰ ਬਾਘੇ ਪੁਰਾਣੇ ਵਾਲੇ ਹਵਨ ਕਰੀ ਜਾਂਦੇ ਉਧਰੋਂ ਚੈਂਕਣੀ ਹਵਨ ਕਰੀ ਜਾਂਦੇ ਵੀ ਮੀਂਹ ਨਾ ਆ ਜੇ ਕਿਤੇ।
ਚਲੋ ਵੀ ਅੰਦਰ ਅਗਰਾ ਕੱਟ ਕੇ। ਵੀ ਲੇਟਡ ਹੈਪੀ ਬਰਥਡੇ ਆ ਵੀ ਦੀਪੇ ਦਾ ਅੱਜ।
ਲੈ ਪੀਤੇ ਦਾ ਮੂੰਹ ਜਾਣਾ ਪੀਤੇ ਨੂੰ ਆਇਆ ਨਹੀਂ
ਇੰਨੇ ਟਾਈਮ ਦੀ ਮਾਤਾ ਨੂੰ ਜ਼ਿਆਦਾ ਹੀ
ਵੀ
ਕਰੀ ਜਾਂਦਾ।
ਸੀਗੀ।
ਤੇਰਾ ਮੂੰਹ ਬੜਾ ਕਰਦਾ ਉਹ ਕੱਲ ਨਹੀਂ ਸਮਝ
ਹਾਂ ਹਾਂ।
ਦੱਸਾਂ ਕੀ ਆ ਹੁਣ?
ਤੇਰ ਤੇਰਵਾਂ ਕੀਤਾ ਇਹਦਾ ਤਾਂ।
ਸਟੈਂਡ 'ਚ ਰੱਖ ਦੇ ਯਾਰ
ਹੈਪੀ ਬਰਥਡੇ ਆ ਵੀ ਅੱਜ ਮੁੰਡੇ ਦਾ। Happy birthday happy birthday happy birthday
Birthday to you ਹਾਂ। ਹੈਪੀ ਬਰਥਡੇ ਕੁੱਲਾ ਕੁੱਲੇ ਦਾ ਹੈਪੀ ਬਰਥਡੇ
happy birthday ਉਹ ਲੇਟ ਹੋ ਗਿਆ। ਲੇਟ ਹੋ ਗਿਆ ਉਹ ਕੰਮ।
ਤੇਰਵਾਂ ਮਨਾਇਆ।
ਤੇਰਵਾਂ ਮਨਾਇਆ ਓਏ ਆਹ ਕੀ ਲਿਖਾ ਓਏ?
ਆਪ ਹੀ ਲਗਾ ਕੇ ਇੱਧਰ ਦੀ ਆ ਜਾ।
ਆ।
ਕਿਵੇਂ?
ਇਹ ਤਾਂ ਸਿੱਧਾ ਨਾ ਨਹੀਂ ਮੈਨੂੰ ਤਾਂ ਪਤਾ
ਉਹ ਤੇਰੀ ਦੀ ਓਏ। ਉਹ ਟੀ-ਸ਼ਰਟ ਦੀ ਸੀ।
ਪਰੇ
ਇਹ ਰਣਦੀਪ ਆ ਭਾਬੀ।
ਹੜਨਦੀਪ ਸਿੰਘ ਪੱਬੀਆਂ ਵਾਲੇ ਜਥਾ।
ਤੂੰ ਤੂੰ ਤਾਂ ਕਰੋੜਾਂ ਦਾ ਨੁਕਸਾਨ ਕਰਤਾ ਸੀ।
ਸਹੀ ਗੱਲ ਆ।
ਬਹਿ ਜਾ ਇੱਧਰ।
ਨੁਕਸਾਨ ਕਰਤਾ ਆਇਆ ਡੈਡੀ ਉੱਠ।
ਉਹ ਲੜਾ ਤੇ ਉਹਨੂੰ। ਕਿੰਨੀਆਂ ਲਾਈਆਂ? ਪੰਜ?
ਇਹ ਉਹਦਾ ਮੁੜਕਾ ਆ ਗਿਆ ਓਏ ਮੋਮਤ ਦਾ ਮੁੜਕਾ ਸਹੀ ਗੱਲ ਆ।
ਉਹਨੂੰ ਵੀ ਮੁੜਕਾ ਆ ਗਿਆ ਨਾਲ।
ਮੁੜਕਾ ਆ ਗਿਆ ਮੁੰਡੇ ਨੂੰ ਯਾਰ।
ਕੇਕ ਨੂੰ ਮੁੜਕਾ ਆ ਗਿਆ ਮੈਂ ਕੇਕ ਗਿਆ ਮੈਂ ਕਰਦਾ
ਆ ਜਾ ਹੁਣ ਕੋ ਬੈਂਡ ਵਾਜੇ ਲੈ ਕੇ।
ਖੜ ਜਾ।
ਹਾਂ।
ਖੜ ਜਾ ਨਹੀਂ ਉਹਨੇ ਮੰਮੀ ਤੋਂ ਕਟਾਉਣਾ ਆਪਦੀ ਤੋਂ ਯਾਰ ਨਾਲ।
ਹੁਣ। ਉਹ ਮੂੰਹ ਜਿਹਾ ਡੱਗ
ਕੁਰਸੀਆਂ ਬਾਥਰੂਮ ਚ ਲੈ ਆਏ।
ਉਹਨਾਂ ਨੂੰ ਖਿੱਚ ਲਓ ਥੋੜਾ ਜਿਹਾ ਨਹੀਂ ਤਾਂ।
ਤੁਸੀਂ ਕੱਟ ਦੋ।
ਹੈ?
ਆਹੋ ਖਿੱਚ ਲਓ ਹੌਲੀ ਹੌਲੀ।
ਮਾਤਾ ਕਹਿੰਦਾ ਖਿੱਚ ਲਓ ਚੱਕ।
ਐ ਵੀ ਕਰੀ ਜਾਂਦੀ ਆ।
ਤੇ ਖੜਨਾ ਹੀ ਆ ਫਿਰ ਤਾਂ ਲੋੜ ਹੀ ਨਹੀਂ।
ਚੱਕ ਲਓ ਜੇ ਖਿੱਚਣਾ ਤਾਂ ਖਿੱਚ ਲਓ। ਦੇਖ ਲਓ ਮੁੰਡਾ ਸ਼ਰਮਾਈ ਜਾਂਦਾ ਉਹ ਬਰਥਡੇ ਬੁਆਏ
ਅੱਛਾ ਬਈ।
ਡੈਡ
ਘੁਮਾਉਣਾ ਕਿੱਧਰ ਨੂੰ ਇਹਦਾ ਸਾਈਡ ਤੇ ਨੂੰ ਕਰ ਲਈ। ਬਾਹਰ ਦੀ ਗੱਲ ਨਾ ਆਪਾਂ
ਹਾਂ ਉਹਨਾਂ ਵੱਲ ਨੂੰ ਕਰ ਦੇ ਕੰਧ ਬੰਨ।
ਇਹਦਾ ਡੈਡੀ ਨਹੀਂ ਆਇਆ ਜੀ ਅੱਜ।
ਨਹੀਂ ਨਹੀਂ ਪਾਸੇ ਨੂੰ ਮਾਰਾਂਗੇ ਇਹ ਕਿਹੜਾ ਕਰਨਾ ਉੱਤੇ।
ਐ ਭੱਲਾ ਬਾਬਾ ਕਰਕੇ ਕਹਿੰਦੇ ਸ਼ਰਮਾ ਗਿਆ ਉੱਪਰੋਂ ਲੱਗ ਗਿਆ। ਲਵੀ ਸਿੰਘ ਰੂਪੀ ਗਿੱਲ ਹੈਪੀ ਬਰਥਡੇ ਜੀ ਰਣਜੀਤ ਸਿੰਘ ਹੈਪੀ ਬਰਥਡੇ ਜੀ ਸੁਖਵਿੰਦਰ ਸਿੰਘ ਹੈਪੀ ਬਰਥਡੇ
ਸੰਗ ਲਾ ਸੰਗ ਲਾ ਸੰਗ ਲਾ। ਚੱਲ ਬਈ।
ਚਲੋ ਵੀ ਕੱਟੋ।
ਪਰੇ ਨੂੰ ਰੱਖੀ ਚੰਗਾ।
ਚਲੋ ਬਈ ਇਧਰੋਂ ਇਧਰੋਂ ਉਹ ਉਹ
ਉਹ ਤਾਂ ਮਾਰੇ।
ਮਾਰ ਬੂਕ ਢਿੱਡ ਜਾ ਧੋਤੀ ਫਿਰਨਾ ਕਾਲੇ
ਚੱਲ ਹੈਪੀ ਬਰਥਡੇ
ਰਹਿਣ ਦੇ ਓਏ ਅੰਕਲ ਨੇ ਪਹਿਲਾਂ ਹੀ ਕਹਿਤਾ ਸੀ।
ਇਹ ਮੋੜ ਕੇ ਆਇਓ ਰਾਮ ਕਿਸ ਨੇ ਕਿੱਥੋਂ ਲਿਆਂਦੀ ਐ?
ਇਹਨਾਂ ਨੇ ਕਰਾਇਆ
ਕਿੱਥੋਂ ਲਿਆਂਦੀ
ਨਹੀਂ ਨਹੀਂ ਆਪਣੇ ਦਾ ਲਿਆਂਦਾ ਨਹੀਂ।
ਤੁਹਾਡੇ ਹੀ ਲਿਆਂਦਾ।
ਲੈ ਐਵੇਂ ਕਿੱਥੋਂ ਲੈ ਕੇ ਆਇਆ ਓਏ?
ਕਿੰਨਾ?
ਇਹਨੇ ਕੰਟਰੈਕਟ ਕਰਾਇਆ ਸੀ।
ਇਹ ਇਹਦਾ ਮੰਮਾ ਲੱਖ ਦੀ ਹੈ ਮੋੜ ਕੇ ਆਇਓ ਬਈ ਇਹ। ਚੱਲੀ ਨਹੀਂ ਉਹਨਾਂ ਨੂੰ ਕਹਿ। ਇਹਦਾ ਇਹ ਤੂੰ ਪੜਾ ਦੀ
ਕੰਟਰੈਕਟ ਕਰਾਇਆ ਸੀ।
ਓਏ
ਪਾਪਾ ਦਾ ਮਾਰ ਲੈਂਦਾ।
ਚੱਲ ਵੀ ਕੱਟ ਕੇ ਚੱਕ ਲਾ ਮੂੰਹ।
ਆ ਮੋਮਬੱਤੀਆਂ ਚੱਕ ਦੇ।
ਚਲੋ ਬਈ ਚਲੋ। ਊਂ ਤਾਂ ਓਏ ਊਂ ਤਾਂ ਉਹਨੇ ਖੁਸ਼ੀ ਮਨਾਈ ਆ ਨਾ। ਊਂ ਤਾਂ ਖੁਸ਼ੀ ਮਨਾਈ ਆ ਮੁੰਡੇ ਨੇ।
ਅੱਜ ਚੱਲਦਾ ਨਹੀਂ ਆਈ ਹੈ।
ਉਹਦਾ ਕਿਹੜਾ ਵੀ ਮੂੰਹ ਕਰਦਾ
ਨਾ। ਇਹ ਕੀ ਕਰ ਲੈਣਾ?
ਉਹਦਾ ਕਿਹੜਾ ਵੀ ਮੂੰਹ ਕਰਦਾ
ਚਲੋ ਵੀ ਚਲੋ ਚਲੋ
ਚੱਲ happy birthday
happy birthday happy birthday to you happy birthday
ਮਾਮ ਵਿੱਚ ਰੱਖੇਗੀ ਬਸ ਇੰਦਰ ਬਸ Inder ਬਸ Inder ਬਸ
birthday boy birthday boy ਹਾਏ ਹਾਏ ਹਾਏ।
ਬਸ ਬਸ
ਹਾਏ ਹਾਏ ਅੱਖ 'ਚ ਪੈ ਗਈ ਝੱਗ ਚੁਗੜੀ ਨਾ ਪਾਈ। ਚਪੜਾ ਮਾਰਦਾ ਮੂੰਹ ਤੇ।
ਚੁੰਨੀ ਦੇ ਦੋ ਮਾੜੀ ਜਿਹੀ
ਕਰਦਾ ਕੀ ਆ ਬਾਂਦਰ ਮੂੰਹ
ਆ ਲੈ
ਹੈ?
ਆ ਕੰਮ ਨਹੀਂ ਕਰਨਾ ਓਏ।
ਦਿਖਾ ਆ ਕੰਮ ਦਾ ਗਲਤ
ਮੈਨੂੰ ਤਾਂ ਉੱਥੇ ਘਰ ਬਾਬਾ ਲਿਖਿਆ ਸੀ ਨਾ
ਇਹਨੇ ਪਾਇਆ। ਗਾਲ ਕੱਢ ਕੇ ਪਾਇਆ।
ਓਏ।
ਤਰਸੇਮ ਗਿਆ ਨਾ। ਕਾਲਾ ਬਾਬਾ ਦੀ ਨਾ।
ਗਲਤ ਗੱਲ ਆ ਤੁਹਾਡੀ।
ਕੀ ਹੋ ਕੀ ਹੋ ਗਿਆ?
ਹੋਰ ਮੇਰੇ ਨਾਲ
ਇਹ ਤਾਂ ਉਹੀ ਝਾਕਾ।
ਹੈ? ਕੀ ਹੋ ਗਿਆ? ਵੱਜ ਗਈ? ਛਿੱਟੇ ਮਾਰ ਲਾ ਅੱਖਾਂ 'ਚ।
ਮਾਰ ਲੂੰਗੀ।
ਛਿੱਟੇ ਮਾਰ।
ਕੱਪੜਾ ਨਾਲ ਮੂੰਹ ਭੰਦਾ
ਆ ਲੈ ਉਹੀ ਗੱਲਾਂ ਕਰਦੀਆਂ।
ਚਲੋ।
ਓਏ ਸਹੀ ਗੱਲ ਆ ਓਏ ਆਦਾ ਕਾਲਾ ਬਾਬਾ ਲਿਖਿਆ ਗਿਆ ਓਏ।
ਆਏ ਦੇ ਦੇ ਮਾਰਦਾ ਤੇ ਚੁੰਨੀ ਨੂੰ ਕਾਹਤੋਂ ਫੜੀ ਜਾਂਦਾ?
ਦੇ ਦੋ ਕੋਈ ਨਾ ਧੋਤੀ ਜਾਓ ਦੇ ਦੋ ਪੱਖਾ ਸਾਫ਼ ਕਰ ਦੋ ਦੇ ਦੋ
ਉਹ ਸਿੱਟਾ ਕੋਈ ਗੱਲ ਨਹੀਂ।
ਓਏ
ਓਏ ਇਹਦਾ
ਫਟ ਗਈ ਗਲਤੀ ਇਹ ਚੱਕ।
ਉਹ ਕੀ ਪਤਾ ਦੜ ਕੋਈ ਆ ਜਾ ਜਿੱਥੋਂ ਨਹੀਂ ਆਉਂਦੀ। ਜਾਂ ਫਿਰ ਇਹ ਵੀ ਚੱਲੀ ਜਾਊ।
ਕਰੀਦਾ ਹੁੰਦਾ।
ਹੈ?
ਪਾਗਲ ਨਾ ਹੁਣ ਕਿਸੇ ਥਾਂ ਤੇ ਭਲਾ ਇਹ ਜਿਹਾ ਕੁਛ ਕਿ ਜਾਂਦਾ ਕਿ ਕੱਟਣ ਲੱਗੇ
ਸਹੀ ਗੱਲ ਆ।
ਰੰਗ ਕੱਢਿਆ ਰੰਗ ਰੰਗ ਪਕੜਿਆ ਹੈ
ਸਤਿ ਸ੍ਰੀ ਅਕਾਲ। ਆ ਜਾ ਮੁੜਕਾ ਆ ਗਿਆ ਕੇਕ ਨੂੰ।
ਜਵਾਕ ਦਾ
ਸਾਫ ਹੋ ਗਿਆ ਉਹ ਰੰਗ ਝੱਗ ਨਾਲ।
ਸਵਾਦ
ਸਾਫ ਹੋ ਗਿਆ ਰੰਗ ਝੱਗ ਨਾਲ ਉਹਦਾ।
ਉਹ ਸਹੀ ਗੱਲ ਆ।
ਪੂਰਾ ਹੀ ਹੋ ਗਿਆ ਦੇਖਦਾ ਹੀ
ਓ ਨਹੀਂ ਨਹੀਂ ਓਏ ਓਏ ਇਹ ਤਾਂ ਹਾਈਡਰਾ ਹੋਇਆ।
ਚੱਲ ਕੋਈ ਨਾ ਕੋਈ ਲਾਈ ਚੱਲ
ਹਾਈਡਰਾ ਹਾਈਡਰਾ ਕਰਾ ਕੇ ਲਿਆ ਫੇਸ਼ੀਅਲ ਕਰਤਾ ਮੁੰਡੇ ਨੇ।
ਕਰ ਦੋ
ਰੰਗ ਚਮਕ ਗਿਆ ਉਹਦਾ ਭੁੱਲੇ ਦਾ।
ਕਰਤਾ
ਰੰਗ ਚਮਕ ਗਿਆ ਸਹੀ ਗੱਲ ਆ। ਚਲੋ ਵੀ।
ਡੈਡ ਆ ਜਾਓ ਕੋਲੇ ਡੈਡ ਆ ਜਾਓ ਕੋਲੇ।
ਡੈਡੀ ਆ ਗਿਆ ਚੱਲ ਵੀ ਕਰੂੰ ਏ ਆ ਸ਼ੈਂਪੂ ਵਾਲਾ ਕੇਕ।
ਹੈਂ
ਕੀ ਹੋ ਗਿਆ? ਠੀਕ ਆ ਅੱਖ?
ਅੱਖ ਤੇ ਪੈ ਗਿਆ ਅੱਖ ਤੇ ਚੁੰਨੀ ਮਾਰ
ਠੀਕ ਆ
ਆ ਫੀਮ ਕੱਢੀ ਜਾਨੀ ਐ। ਆ ਮੱਲਾ ਦਾ ਕਿਸੇ ਨੇ ਗੋਲਾ ਛੱਡਤਾ ਇੱਧਰ ਓਏ। ਉਹ ਮੁਸਕ ਜਾਵਣ ਨਹੀਂ ਨਹੀਂ
ਆਪ ਹੀ ਛੱਡਿਆ ਹੋਣਾ ਨੇ
ਚੱਲ ਫੋਟੋ ਕਰ ਦੋ ਫੋਟੋ ਕਰੋ
ਮੁਸਕ ਜਾਵਣ ਲੱਗ ਗਿਆ।
ਅੱਖ ਚ
ਆਹਾ।
ਓਏ ਜੱਸੇ ਓਏ ਫੋਟੋ ਕਰ ਦੇ
ਇਹਨੇ ਪਾਇਆ।
ਫੋਟੋ ਉਹ
ਚਲੋ ਵੀ।
ਮੰਮਾ ਫੋਟੋ ਕਰ ਦੇ ਮੰਮੀ ਕਰ ਦੇ।
ਗਰਨੂਰ ਕਰਦਾ ਗੁਰਨੂਰ ਕਰਦੇ ਫੋਟੋ ਸਾਰੇ।
ਮੰਮੀ ਪਰੇ ਨੂੰ ਹੋ ਜਾ ਡੈਡੀ ਨੂੰ
ਨਾ ਨਾ।
ਮੁੱਕ ਗਿਆ ਹੁਣ ਤਾਂ ਇਹਦਾ ਮੈਂ
ਮੰਮੀ ਚੱਕ
ਕੇਕ ਤੇ ਪਈ ਜਾਂਦਾ।
ਇਹਦਾ ਨਾ
ਮੰਮੀ
ਲਵੇੜਾ। ਝੱਗ ਝੁੱਗ ਨਹੀਂ ਪਾਉਣੀ।
ਉਹ ਤੁਸੀਂ ਆਪਸ ਵਿੱਚ ਹੀ ਲੜਿਓ ਮੇਲ ਮੁੱਕ
ਸਿੱਧੇ ਚੱਕੋ ਗੁਰਨੂਰ ਵਾਲਾ
ਉਹ ਪੈਸੇ ਤਾਂ ਦੇ ਦੇ ਸਗਣ।
ਆ ਗੁਰਨੂਰ ਵਾਲ ਗੁਰਨੂਰ ਵਾਲ ਚੱਕੋ
ਸਗਣ ਤਾਂ ਗਰਨੂਰ ਕਿੱਧਰ ਖੜਾ?
ਉਹਨੂੰ ਪਤਾ ਨਹੀਂ ਲੱਗਦਾ ਝੱਗ ਬਣਾ ਕੇ
ਓਏ ਅੱਖ ਚ ਦਿਸ ਦਿਸ ਨੂੰ ਆ ਕੋਈ ਨਾ ਸਿੰਘਾਂ ਦੀ ਆਈ ਹੁੰਦੀ ਆ ਪੱਗ।
ਆ ਡੈਡੀ ਪਾ ਗਈ ਪੱਗ ਵੀ ਤੈਨੂੰ
ਹੋ ਗਈ ਹੋ ਗਈ ਅਗਲੇ ਹੋ
ਚਲੋ ਬਸ। ਅਗਲੇ ਹੋ ਗਏ
ਚਲੋ ਚਲੋ ਬਸ ਓਏ ਇਹਦਾ ਸ਼ਗਨ ਦੀ ਝਾਕ ਨਹੀਂ ਕਰਦਾ।
ਚਲੋ ਪਾਪਾ
ਉਹ ਲੰਘਿਆ ਮੈਂ ਨਹੀਂ ਚੱਲ ਪਤਾ ਤੇਰਾ।
ਨਹੀਂ ਲੈ ਆ ਮੈਂ ਤਾਂ ਕਿਹਾ
ਓਏ ਨਾ ਨਾ।
ਉਹਨੇ ਲੁੱਡੋ ਜੀ ਆਇਆ ਨਾ ਲੁੱਡੋ
ਉਹਦੇ ਇਹ ਪਾਇਆ
ਉਹ
ਦੇ
ਨਾ ਦੁਬਾਰਾ।
ਸ਼ਗਨ ਦੀ ਝਾਕ ਕਰਦਾ।
ਏ ਆ।
ਐ ਵੀ
ਇਕੱਠੇ ਹੀ।
ਇਹ ਤਾਂ ਦੋ ਮੈਚ ਆਪ ਹੀ ਕਢਾਊ
ਬੱਲੇ ਸ਼ਨੀਵਾਰ ਆਪਾਂ ਜਾਣਾ ਉੱਥੇ।
ਆ ਲੈ ਚੱਕ। ਉਹ ਨਹੀਂ ਨਹੀਂ ਓਏ ਹੁਣ ਉਹ ਨਾ ਨਾ ਹੁਣ ਹੁਣ ਇਹਨੇ ਬੇਧੜਕ ਹੋ ਕੇ ਲੁੱਡੋ ਖੇਡਣੀ
ਰੋਟੀ ਲੁੱਡੋ।
ਹਾਂ ਇਹਨੇ ਕਹਿਣਾ ਆਂਦਾ 100 ਇਹਨੇ ਕਹਿਣਾ 100 100 ਵਾਲਾ ਯਾਰ
ਵੀ ਪੈਸੇ ਆ ਗਏ ਮੇਰੇ ਕੋਲ। ਸਹੀ ਗੱਲ ਆ। ਇਹਦਾ ਮੈਂ
ਹੁਣ ਇਹ ਬਿੱਲੂ ਦੇ ਹੁਣ ਬਿੱਲੂ ਦੇ ਪਹਿਲਾਂ
ਅੱਜ ਹੀ ਲਾਊ ਮੈਚ।
ਜੋ ਹੁਣ
ਨਹੀਂ ਹੁਣ ਲਾਊ ਕੇਕ ਕੱਟ ਕੇ।
ਮੈਂ ਤਾਂ ਲੱਗੀ ਜਾਂਦੇ ਆ। ਮੈਂ ਲੈ ਮੁੰਡਿਆ ਚੱਲ ਫਿਰ।
ਚੱਲ ਤੇਰਾ ਵਿਆਹ ਆਉਂਦਾ ਮੂਹਰੇ ਫਿਰ
ਵਾਓ।
ਵਿਆਹ ਮੁੰਡੇ ਦਾ ਮੁੰਡੇ ਦਾ ਵਿਆਹ
ਅੱਖ 'ਚ ਛਿੱਟੇ ਥੋੜਾ ਜ਼ਰੂਰ ਪਾਈ ਜਾਣਾ ਡੈਡ।
ਆਹ ਮਾਰ ਆਹ ਮਾਰਿਆ ਥੱਲੇ ਕੁੜੀ ਦੇ ਮਾਰ ਕੇ ਲੈ।
ਉਹ ਮੇਰਾ ਗਿਫਟ ਰਹਿ ਗਿਆ ਸੀ
ਗਿਫਟ ਰਹਿ ਗਿਆ ਤੇਰਾ।
ਆਹੋ ਆ ਤੇ ਮੈਂ ਲੈ ਆਇਆ ਗਿਫਟ।
ਗਿਫਟ ਦਾ ਯਾਰ ਦੇਣਾ
ਗਿਫਟ ਲਿਆਂਦਾ। ਗਿਫਟ ਲਿਆਂਦਾ।
ਓਏ ਬਾਲੀ ਬਈ ਅੱਜ ਤਾਂ ਤਗੜੀ ਦਿਹਾੜੀ ਪਾਊ ਏ।
ਆ ਦਾ ਆ ਦਾ 200 ਵਾਲਾ ਹੀ ਮੈਂ ਇਹਦੇ ਫੋਟੋ ਕਰਾ
ਇਹਦਾ ਮੈਨੂੰ ਮੈਨੂੰ ਲੱਗਦਾ ਇਸ ਹਿਸਾਬ ਨਾਲ ਤਾਂ 10 15 ਦਿਨ ਲੁੱਡੋ ਖੇਡੂ ਇਹ।
10 15
ਆ ਖੇਡੂਗਾ ਲੁੱਡੋ।
ਬੜੇ ਬੜੇ ਬੰਦੇ ਆ।
ਅਲੇ।
ਸੱਚੀ।
ਚੁੰਗੜੀ ਤਾਂ ਨਹੀਂ ਲਿਆਦੀ ਉਹਨੂੰ।
ਲੁੱਡੋ ਦਾ ਬਾਹਲਾ ਸ਼ੌਕੀਨ ਆ ਇਹ।
ਸਹੀ ਗੱਲ ਆ ਓਏ।
ਦੇਖਿਆ ਹੋ ਲਿਆਂਦਾ ਤਾਂ ਬਈ ਨਹੀਂ ਉਹਨਾਂ ਚੁੰਗੜੀ
ਭੁੱਲ ਗਏ।
ਲੈ ਬਈ।
ਲਾ ਇੱਧਰ ਹੋਰ ਹੋਈ ਜਾਂਦਾ।
ਹਾਂ।
ਉਹ ਖੋਲ ਕੇ ਦੇਖ ਲੈ ਕੱਲੀ ਡੱਬੀ ਵੀ ਨਾ ਹੋਵੇ।
ਸਹੀ ਗੱਲ ਆ
ਉਹ ਬਸ ਬਹੁਤ ਆ ਤਾਂ ਹਟਣਾ ਨਹੀਂ ਖੇਡਣੋਂ ਨਹੀਂ।
ਉਹ ਕੋਈ ਗੱਲ ਨੀ, ਕੋਈ ਗੱਲ
ਆ ਲੈ ਬਈ।
ਹਲ ਭੁੱਲੇ ਦੀ ਦਿਹਾੜੀ ਲੱਗ
ਇਹਦਾ ਜਸਨੇ ਤੇ ਭਾਰੀ ਪਊ ਹੁਣ। ਇਹਨੇ ਉਹਦੀ ਕਹਿਣਾ ਜਸਨੇ ਚੱਲ ਖੇਡ ਗਏ ਹੁਣ।
ਬਸ ਹੋ ਜਾ।
ਦੋ ਸੌ ਵਾਲਾ ਲਾ ਇੱਥੇ
ਅੱਜ ਤਾਂ 5 500 ਵਾਲਾ ਮੈਚ ਹੀ ਚੱਲੂ ਬਾਬਾ। ਜਾਣ ਦੇ ਤੂੰ ਅੱਜ।
ਖੁਸ਼ੀ ਨਹੀਂ ਸਾਂਭੀ ਜਾਂਦੀ ਭੁੱਲੇ ਨੂੰ ਦੇਖਦਾ ਹੀ।
ਉਹ ਆਏ
ਖੁਸ਼ੀ ਕਿੱਥੇ ਆ?
ਹੈ ਉਹ ਖੁਸ਼ੀ
ਇੱਧਰ ਪੂਜਾ ਇੱਧਰ ਮੰਮੂ ਖੁਸ਼ੀ ਤਾਂ ਹੈ ਨਹੀਂ ਕਿਤੇ।
ਓਏ ਗਿਫਟ ਤਾਂ ਖੋਲ ਕੇ ਵੇਖਦਾ
ਆਹ ਖੋਲ।
ਖੋਲ ਲਾ ਗਿਫਟ ਯਾਰ ਖੋਲ ਲਈਦਾ ਹੁੰਦਾ।
ਮੈਨੂੰ ਲੱਗਦਾ ਚੁੰਗਣ ਨੂੰ ਹੀ ਆ।
ਇਹਦਾ ਕੋਈ ਭਰੋਸਾ ਨਹੀਂ ਕਿਤੇ ਡੱਡੂ ਲਿਆਵੇ ਫਿਰ।
ਸਹੀ ਗੱਲ ਆ।
ਹਾਂ ਵੀ ਗਲੈਂਡ ਡੱਡੂ ਵੀ ਹੋ ਸਕਦਾ ਇਰਲੀ ਕੁਰਲੀ ਵੀ ਹੋ ਸਕਦੀ ਹੈ ਕੁਝ
ਇਹ ਡੱਡੂ ਬਣਨ ਦਾ ਬਹੁਤ ਸ਼ੌਕੀਨ ਆ।
ਹਾਂ।
ਵੀ ਹੋ ਸਕਦਾ। ਸਾਰੇ ਪਾਸੇ ਘੁਮਾਓ ਜੀ।
ਵੇ ਦੰਦਾਂ ਨਾਲ ਖੋਲ੍ਹਣ ਦੇ ਕੁਛ ਨਹੀਂ ਹੁੰਦਾ।
ਨੂੰ ਪੀਤਾ ਪੀਤਾ
ਇਹ ਡੱਡੂ ਪਾਉਣਾ ਕਿੱਥੇ
ਏ
ਪੀਤਾ ਦਾ ਦੰਦ ਖੋਲ੍ਹਦਾ ਕਿਤੇ ਲਿਆਂਦੇ ਨਹੀਂ ਕਰਨਾ ਉਹਦਾ।
ਦੇਖੋ ਕੀ ਨਿਕਲੂ।
ਮੈਂ ਚੁੰਗੜ ਨੂੰ ਹੀ ਹੋ ਮੈਨੂੰ ਲੱਗਦਾ।
ਏ ਏ
ਕਿਤੇ ਗੱਡੀ ਤਾਂ ਨਹੀਂ ਲੈਣੀ ਖੇਡਣ ਵਾਸਤੇ।
ਏ ਆਲਾ
ਆ ਲੈ ਆ ਲੈ ਪਾਣੀ ਵਾਲੀ ਬੋਤਲ ਆ। ਇਹ ਕੀ ਆ?
ਨਹੀਂ ਨਹੀਂ ਛੈਂਟਾ ਛੈਂਟਾ
ਨਹੀਂ ਸੈਂਟ ਆ ਉਹਨੂੰ ਪਤਾ ਓਏ ਉਹ ਉਹਨੂੰ ਪਤਾ ਉਹਨੂੰ ਪਤਾ ਨਹਾਉਂਦਾ ਨਹੀਂ ਇਹ।
ਓਏ ਤੁਸੀਂ ਕਾਹਤੋਂ ਲਿਆ ਕੇ ਦਿੱਤਾ ਇਹਨਾਂ ਨੂੰ ਪਤਾ ਸੀ ਤੂੰ ਨਹਾਉਂਦਾ ਨਹੀਂ ਨਹਾਉਂਦਾ ਨਹੀਂ ਤੂੰ ਤਾਂ ਲਿਆ ਕੇ ਦਿੱਤਾ ਨੀ ਇਹਨਾਂ
ਹਾਂ ਨਹਾਉਂਦਾ ਨਹੀਂ ਮਾਰ ਕੇ ਤਾਂ ਦੇਖ ਲਾ।
ਕਿਉਂਕਿ ਰਹਿੰਦਾ ਮੰਮੂ ਕੋਲੇ ਆ।
ਦੇਖ
ਉਹ ਰਹਿੰਦਾ
ਉਹ ਲਿਆ ਕੇ ਤਾਂ ਮੋਹ ਨੇ ਦਿੱਤਾ ਕਹਿੰਦਾ thank you ਭਾਬੀ।
ਲੈ ਕਿ ਇਹਦੀ
ਮਾਮੀ ਲੱਗਦੀ ਆ।
ਉਹ ਖਾਲੀ ਨਾ ਹੋਵੇ ਦੇਖ ਲੈ ਖਾਲੀ ਦਾ ਵੀ ਨਹੀਂ ਪਤਾ।
ਇਹਦਾ ਰਿਸ਼ਤਾ ਬਦਲਤਾ ਵਾ ਇਹਨੇ ਸੈਂਟ ਦੇ ਕੇ ਸੌ ਵਾਲਾ।
ਉਹ ਖਾਲੀ ਨਾ ਹੋਵੇ ਦੇਖ ਲੈ।
ਓਏ ਹੈਗਾ ਵਾ ਲੈ
ਉਹ ਤਾਂ ਪੀਤੇ ਦੇ ਸੜਕ ਕੇ ਦਿਖਾ।
ਪੀਤੇ ਦੇ ਅੜ ਕੇ ਦੇਖ।
ਪੀ
ਦੇਖ ਝੱਗ ਦਾ
ਉਹ ਇਹਨੂੰ
ਪੀਤਾ ਤਾਂ ਉਹ
ਝੜਕ
ਇਹਨੂੰ ਹਜੇ ਵੀ ਸ਼ੱਕ ਆ ਵੀ ਝੱਗ ਨਾ ਹੋਵੇ ਝੱਗ ਤਾਂ ਇੱਧਰ ਹੀ ਪਈ ਆ।
ਪੀਤਾ ਤਾਂ ਊਦ ਲਾਉਂਦਾ ਨਾ ਤੂੰ ਆ ਛਿੜਕਤਾ ਮਾੜਾ ਸੈਂਟ ਇੱਥੇ।
ਹੂੰ।
ਚਲੋ ਬਈ।
ਨਹੀਂ ਕੇਕ ਤਾਂ ਉਹਨੂੰ ਖਵਾਉਣਾ ਤੂੰ ਤਾਂ ਦੰਦ ਧੋਏ ਤੂੰ। ਬੁਰਸ਼ ਕਰਿਆ ਹੀ ਤਾਂ ਉਹਨੂੰ ਉੱਤੇ ਕਿਹੜੀ ਕਿਹੜੀ।
ਹੈਂ? ਮੈਂਟੋਸ ਦੀ ਮਸ਼ਹੂਰੀ ਦੇਣੀ ਹੁਣ।
ਲਵੇਟ ਨਾ ਦਵੇ ਹੁਣ ਨਹੀਂ।
ਲੈ ਇਧਰ ਫੋਟੋ
ਹੁਣ ਰੱਜ ਕੇ ਖਾ ਲਾ।
ਸਹੀ ਗੱਲ ਆ।
ਚੱਕ ਬਈ।
ਇਹ ਲੈ ਲੈਣੇ ਕਰੇ ਆ ਕੇ ਤੂੰ।
Thank you
ਨਹੀਂ ਨਹੀਂ ਇਹ ਤਾਂ ਹੁਣੇ ਹੀ ਫੜ ਲੈਣੇ ਆ।
ਹੁਣੇ ਫੜ ਲੈਣੇ ਤੂੰ
thank you ਸਾਰਾ ਦਾ
ਇਹ ਤਾਂ ਹੁਣੇ ਹੀ ਫੜ ਲੈਣੇ
ਬਾਅਦ ਚ
ਸ਼ਗਨ ਹੈਗਾ ਲਿਆ।
ਚੱਲ।
ਚੰਗਾ ਤਾਂ
ਦੀਪੇ ਆਪਣਾ ਤਾਂ ਉਹ ਲੈਣ ਦੇਣ ਰਹਿੰਦਾ ਲੁੱਡੋ ਵਾਲਾ।
ਥੱਲੇ ਐ ਥੱਲੇ ਨਹੀਂ ਆਉਣਗੇ ਫੜਾ ਦੇ ਪਏ ਜਗਾ
ਉਹ ਵੀ ਐਂ ਕਰੀ ਜਾਂਦਾ ਕਿਹੜਾ ਕਿਹੜਾ ਚੰਗਾ।
ਆਪਣਾ ਤਾਂ ਰਹਿੰਦਾ ਲੁੱਡੋ ਵਾਲਾ ਇਹਦੇ ਕੰਨੀ। ਆਪਣਾ ਤਾਂ ਹਿਸਾਬ ਕਿਤਾਬ ਬਾਕੀ ਆ। ਬਾਕੀ ਕੱਲ੍ਹ ਨੂੰ ਕਰਾਂਗੇ।
ਬਿੱਲੂ ਹੁਣ ਲਗਾਂਗਾ ਹੁਣ।
ਹੁਣ ਤਾਂ ਸਿਖਾਂਗਾ ਮਸਕਰੀ ਕਰਦਾ। ਇਹਨੇ ਹੁਣੀ ਕਹਿ ਦੇਣਾ ਲਾਈਏ ਮੈਚ।
ਇਹ ਦੇਖੀ ਲੋਗੇ ਜਾਣ ਦੇ ਜੋ ਟਿੱਕੀ ਅੰਦਰ ਕਹਿੰਦੇ ਨੇ ਚਲੋ ਖੇਡੀਏ।
ਜੇ ਤੇਰੇ ਨਾਲ ਮਾੜੀ ਹੋਈ ਆਪਦੇ ਆਪਦੇ ਫੜ ਲਏ ਸਾਰਿਆਂ ਨੇ ਪੈਸੇ ਫੇਰ ਬਾਅਦ ਚੋਂ।
ਉਹ ਬਸ।
ਲੈ। ਆਏ ਓਏ।
ਜੀਭ ਤਾਂ ਜੀਭ ਡੁੱਬ
ਉਹ ਪੈਂਦਾ ਪੈਂਦਾ।
ਇਹਦਾ ਖਾਣ ਨੂੰ ਉਹ ਰੋਟੀ ਨਹੀਂ ਖਾਧੀ?
ਪਾ ਦੇ ਕਾਹਨੂੰ
ਲੈ ਆ ਦੀਪੇ ਫੜ ਕਰਾਂ ਜਾਣ ਦੇ।
ਹੱਥ ਫੜ ਕੇ ਆਏਂ ਪਵਾ ਲਈਦਾ ਹੁੰਦਾ ਮੂੰਹ 'ਚ।
ਬਾਲਾ ਵੀ ਨਾ ਕਰ।
ਨਾ ਹੋਰ।
ਚਲੋ ਬਈ। ਦੀਪੇ ਆਪਣੇ ਧਾਰੇ ਆ ਪੈਸੇ।
ਆ ਉਹ ਕਹਿੰਦਾ ਚੰਗਾ।
ਉਹ ਵੀ ਅੱਜ ਹੱਥ ਖੜੇ ਆਈ ਕਰ
ਉਹਨੇ ਹੱਥ ਖੜੇ ਕਰਦਾ।
ਧਾਰ ਕਰਦਾ ਤੂੰ ਓਏ ਉਹ ਧਾਰ ਕਰਦਾ।
ਉਹ ਗੁਰਨੂਰ ਨਹੀਂ ਗਏ ਗੁਰਨੂਰ ਨਹੀਂ ਗਏ
ਚੱਲ ਵੀ ਚੱਲ ਤਾਂ ਸਹੀ ਸਾਰੀ ਗੱਲ
ਆ ਜਸ਼ਨ ਲੈ
ਚੱਲ ਵੀ ਆ ਜਾ
ਉਹ ਕੋਈ ਨਾ ਨਹੀਂ ਪਏ ਹੈਗੇ ਐਂ ਦੇ ਦੋ ਗੱਲ ਹੀ ਨਹੀਂ ਯਾਰ।
ਕੋਈ ਨਹੀਂ ਉਧਰ ਖੜੀ ਜੇਬ ਤੇ ਪੈਸੇ।
ਧਾਰ ਕਰ ਲੋ।
ਧਾਰ ਆ ਇਹਦੇ ਨਾਲ ਆਪਣਾ।
ਨਹੀਂ ਆਪਾਂ ਪੈਸੇ ਨਹੀਂ ਲੈਣੇ ਕਿਸੇ ਤੋਂ ਬਈ।
ਪੈਸੇ ਫੜਾ ਦੇ ਮੈਨੂੰ ਦੇ ਦੇ।
ਆ ਦੇ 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 ਦੇ।
ਤੇ ਮੰਮੀ ਕਹਿੰਦੀ ਲੈ
ਆ ਦੇ ਆ ਦੇ 500 ਰੁਪਏ ਖੜੀ ਆ। ਦੇ ਦਾ ਚੰਗਾ ਮੈਂ ਤੈਨੂੰ।
ਕੇਕ ਤਾਂ ਖਵਾ ਦੋ।
ਪਹਿਲਾਂ ਫੋਟੋ ਕਰਾ ਲੈ ਫਿਰ ਕੇਕ ਖਵਾ ਦਿੰਦੇ ਆ।
ਆ ਬਸ ਬਹੁਤ ਆ।
ਦੋਨੇ ਪਾਸੇ ਜੜ ਕੇ
ਛਿੜਕ ਦੇ ਯਾਰ ਹੁਣ ਤਾਂ।
ਉਹਨੂੰ ਸਮੈਲ ਨਹੀਂ ਆਉਂਦੀ ਤਾਂ ਕਰ ਸਾਡੇ ਸਾਡੇ ਕਰਦਾ ਕੋਲ
ਛਿੜਕ ਦੇ ਛਿੜਕ ਦੇ। ਛਿੜਕ ਦੇ ਨਾ ਬਾਬਿਆਂ ਵਾਲੇ ਕਮਰੇ 'ਚ ਛਿੜਕ ਦੇਣਾ ਉੱਥੇ ਛਿੜਕ ਛਿੜਕ ਮੁਕਾ ਲੈਣਾ ਇਹਨਾਂ ਨੇ।
ਹੋ ਗਈ ਬਈ ਫੋਟੋ
ਪਿੱਪੇ ਪਾ ਲਓ ਬਾ ਤੁਸੀਂ ਵੀ ਪਿੱਪੇ ਆ- ਆ-
ਪਾ ਲਾ
ਸਾਰੇ ਦਾ ਕਰ ਗਏ ਓਏ ਪੈਸੇ ਲੈਣ ਨੂੰ ਫਿਰਦੀ ਆ ਓਏ।
ਬਾਅਦ
ਦਿਹਾੜੀ ਪਾਉਣ ਨੂੰ ਉਹ ਅੱਡਾ ਅੱਡੇ ਕੇਕ ਨਹੀਂ ਦਵਾਉਣਾ
ਪਾਇਆ
ਇਹ ਕੇਕ ਤਾਂ ਬਾਅਦ
ਜਾਣਾ ਤੇ
ਸ਼ਗਨ ਦੇ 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 ਦੇ
ਮਾੜਾ ਯਾਰ ਆ ਦੇ ਦੇਣਾ।
ਮੈਨੂੰ ਪਤਾ ਕੀ ਕਰਨਾ ਆ।
ਲੈ ਲੈ ਕਰੇ
ਨਹੀਂ ਲਵੇੜ ਨੂੰ ਨਹੀਂ ਨਿਬੜਦਾ ਇਹ ਦਿਖਾਉਣਾ ਹੈ ਵੀ। ਆਹ ਦਾ ਖਵਾਇਆ ਨਹੀਂ ਬਈ ਯਾਰ।
ਹਾਂ ਇਹ ਨਹੀਂ ਮੂੰਹ ਮੱਥੇ ਤੇ ਲਾ ਦੇ।
ਹੜ
ਮੱਥੇ ਤੇ ਲਾ ਦੇ।
ਮੱਥੋਂ ਲਾ ਕੇ ਟਕਾ ਲਾ ਬਾਬਾ ਜੱਜ ਦਾ
ਉਹ ਖਾਦਾ ਪਹਿਲਾਂ ਪਹਿਲਾਂ ਭੁੱਲਾ ਖਾ ਗਿਆ ਬਾਬਾ ਦਾ ਕਹਿੰਦਾ
ਖਾ ਲਾ ਕਹਿੰਦਾ ਬਾਅਦ ਚੋਂ ਖਾ ਲਾਂਗੇ
ਉਹ ਬਾਬਿਆਂ ਨਾਲ ਵੱਧ ਬਣਦੀ ਹੈ ਨਾ।
ਸਹੀ ਗੱਲ ਲਵੇੜ ਨੂੰ ਤਾਂ ਰਹਿਣ ਦੇ ਆਪਾਂ ਖਾ ਲੈਂਦੇ ਹਾਂ। ਕੇਕ ਦਾ ਖੱਟਾ।
ਹੂੰ।
ਹਾਂ ਖੱਟਾ ਯਾਰ ਕੇਕ ਤਾਂ ਖੱਟਾ ਕੇਕ ਯਾਰ ਐਪਲ ਵਾਲਾ ਲਿਆਂਦਾ
ਖੱਟਾ ਹੀ ਆ ਕੇਕ। ਤੂੰ ਖਾਧਾ ਮੰਮੀ ਕੇਕ?
ਪਹਿਲਾਂ ਹੀ ਪਾਸੇ ਹੋ ਗਿਆ
ਉਹ ਡਰ ਗਿਆ
ਖੱਟਾ ਵਾ ਕੇਕ।
ਪਹਿਲਾਂ ਹੀ ਪਾਸੇ ਹੋ ਗਿਆ।
ਉਹ ਡਰ ਗਿਆ ਉਹ
ਪਤਾ ਮੈਨੂੰ
ਤੇ ਤੂੰ ਸੁਣੇ ਆਏ ਆ।
ਉਹ ਤਾਂ ਹੀ ਕਹਿੰਦਾ ਵੀ ਖੱਟਾ।
ਖੱਟਾ
ਆਹ ਤੇ ਖੱਟੇ ਰੰਗ ਦਾ ਹੀ ਆ।
ਉਹਦਾ ਤੂੰ ਵੀ ਮੂੰਗੀ
ਉਹ ਤੂੰ ਕਰ
ਆ ਦੇ ਬਈ
ਚਲੋ ਵੀ। ਵੱਢ ਦੋ ਕੇਕ। ਅੱਗੇ ਚੱਲ ਇਹ ਕਹਿੰਦਾ ਮੈਂ ਘਰ ਵਾਲੀ ਤੋਂ ਡਰਦਾ ਨਹੀਂ ਆਪਦੀ। ਕਹਿੰਦਾ ਮੈਂ ਆਪਦੇ ਘਰ ਵਾਲੀ ਤੋਂ ਨਹੀਂ ਡਰਦਾ। ਲੈ ਕੇ ਤਾਂ ਚੱਲੋ।
ਜੇਬ ਲਾ ਲਾ
ਲੈ ਕੇ ਹੁਣ ਲੈ ਕੇ ਨਹੀਂ ਗਏ।
ਆ ਰਿਹਾ ਛੱਡ ਗਿਆ ਬਾਈ ਓਏ
ਉਹਦਾ ਬਾਲ ਛੱਡ ਗਿਆ ਬੰਦਾ ਤਾਂ ਮੇਰੇ ਨਾਲ ਲੜਨ ਆ ਗਿਆ
ਇਹ ਕਹਿੰਦਾ ਮੈਂ ਘਰ ਵਾਲੀ ਤੋਂ ਨਹੀਂ ਡਰਦਾ ਆਪਦੇ ਤੋਂ। ਯਾਰ ਤਾਂ ਮੈਂ ਕਿਹੜਾ ਡਰਦਾ ਆਪਦੇ ਘਰ ਵਾਲੀ ਤੋਂ। ਓਏ ਬਾਹਰ ਨਿਕਲੋ ਦੇਖਿਆ ਲਲਕਾਰੇ ਵੱਜਦੇ ਨਾ। ਇਹ ਕਹਿ ਕੇ ਦਿਖਾਵੇ ਐ।
ਕਹਿ
ਇਹ ਕਹਿ ਕੇ ਦਿਖਾਵੇ ਨਿਕਲ ਬਾਹਰ।
ਹੁਣ ਕਹਿ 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 ਹੁਣ ਕਹਿ
ਇਹ ਕਹਿ ਕੇ ਦਿਖਾਵੇ।
ਕੀ ਹੋ ਗਿਆ
ਕਹਿ ਕਹਿ ਵੀ ਮੈਂ ਆਪਦੇ ਘਰ ਵਾਲੀ ਤੋਂ ਡਰਦਾ ਨਹੀਂ।
ਕਹਿ ਕੀ ਕਹਿਣਾ
ਲੈ।
ਤੂੰ ਕਹਿ ਮੈਂ ਡਰਦਾ ਨਹੀਂ
ਕਹਿ ਜਿਹੜਾ ਉੱਥੇ ਕਹਿੰਦਾ ਸੀ।
ਕਹਿ ਮੈਂ ਡਰਦਾ ਨਹੀਂ ਪੂਜਾ ਤੋਂ।
ਕਹਿ ਡਰਦਾ ਨਹੀਂ ਆ ਲੈ ਆਏ ਇਹਦਾ ਮੂੰਹ ਦੇਖੀ ਭਾਬੀ ਦਾ ਘਰੇ ਆ ਕੇ ਬੇਲਾ ਬੰਬੂ ਹੁਣ
ਨਹੀਂ ਡਰਦਾ ਮੈਂ ਘਰ ਲੈ ਨਹੀਂ ਕਿੰਨੇ ਵੱਜ ਗਏ ਬਾਹਰ ਤੋਂ ਹਿਸਾਬ ਲਾ
ਹਾਂ।
ਉਵੇਂ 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 ਕਹਿ ਜਿਵੇਂ ਉੱਥੇ ਕਹਿੰਦਾ ਸੀ
ਲਓ ਘੰਟਾ
ਲਲਕਾਰਾ ਮਾਰਿਆ ਜਿਵੇਂ ਉੱਥੇ।
ਲਲਕਾਰਾ ਮਾਰਿਆ
ਲੈ ਵੀ ਆ
ਐ ਮੈਂ ਨਹੀਂ ਡਰਦਾ।
ਦੇਖੀ ਮੂੰਹ ਦੇਖੀ
ਭਾਬੀ ਕੱਲ ਨੂੰ ਜਾਣਾ ਇਹਨੇ ਉੱਥੇ ਚਿੰਤਪੁਰਨੀ?
10 ਵੱਜ ਗਏ 12 ਵੱਜਣਗੇ ਅੱਜ
ਐ ਹੁਣੇ ਹੀ ਪੁੱਛ ਰਿਹਾ। ਜਾਣਾ ਭਾਬੀ ਕੱਲ ਨੂੰ ਇਹਨੇ ਚਿੰਤਪੁਰਨੀ?
ਇਹ ਜਾਵੇ ਨਾ ਜਾਵੇ ਮੈਂ ਤਾਂ ਅੱਜ ਮੰਮੀ ਨੂੰ ਫੋਨ ਲਾ।
ਆ, ਉਹਨੇ ਜਾ ਵੜਨਾ ਪੇਕਿਆਂ ਨੂੰ।
ਲੈ ਨਹੀਂ
ਉਹ ਕਹਿੰਦੀ ਮੈਂ ਪੇਕਿਆਂ ਨੂੰ ਜਾ ਵੜਨਾ।
ਉਹਦਾ ਬਈ ਬੈਗ ਟੈਚੀ ਪੈਕ ਆ ਉਹਦਾ
ਉਹ ਵੀ ਜਾਵੇ ਨਾ ਜਾਵੇ ਉਹਨੂੰ ਆਉਣਾ ਹੀ ਆ।
ਇਹ ਲੈ। ਆ
ਨਹੀਂ ਹੁਣ ਤੂੰ ਕਹਿੰਦਾ ਵੀ ਡਰਦਾ ਨਹੀਂ
ਮੈਂ ਲਵਾ
ਮੈਂ ਲਵਾ ਮੈਂ ਲਵਾ ਤੇ ਕਹਿੰਦਾ
ਬਈ ਇਹ ਗਲਾਸ ਟੁੱਟ ਗਿਆ।
ਨਹੀਂ ਬਈ ਉਹਦਾ ਮੂੰਹ ਹੋਰ। ਹੈ?
ਗਲਾਸ ਟੁੱਟ ਗਿਆ।
ਮੈਂ ਤਾਂ ਬਈ ਪਹਿਲਾਂ ਹੀ ਕਿਹਾ ਸੀ।
ਹੁਣ ਡਰ ਗਿਆ ਗੁੱਲਾ
ਡਰਨ ਦੀ ਨਹੀਂ ਗੱਲ ਵੀ ਆਪਾਂ ਪਹਿਲਾਂ ਹੀ ਕਿਹਾ ਸੀ ਹਾਂ।
ਤੇਰੇ ਨਾਲ ਦਾ ਟੁੱਟ ਗਿਆ। ਛੋਕਰਾ ਹਜੇ ਛੋਟਾ ਸੀਗਾ ਪਤੰਦਰਾ।
ਲੈ ਰੋਟਾ ਲੈ। ਯਾਰ
ਸਾਡੇ ਮੇਰੇ ਕੋਲੇ ਵੀਡੀਓ ਪਈ ਆ ਦੇਖਦੇ ਆ ਕਿਹਨੇ ਸਟਾਇਆ।
ਹੈ
ਵੀਡੀਓ ਪਈ ਆ ਦੇਖਦੇ ਆ ਕਿਹਨੇ ਸਟਾਇਆ।
ਕਿੱਧਰਲੀ ਜੇਬ 'ਚ ਸੀ ਆ ਕੁੱਲਾ
ਫੇਰ ਤਾਂ ਕੀ ਕਰ
ਉਹ ਤਾਂ ਹੀ ਕਹਿੰਦਾ ਸੀਗਾ ਓਏ ਤਾਂ ਹੀ ਕਹਿੰਦਾ ਸੀ ਉਹਦਾ ਫੋਨ ਡਿੱਗ ਪਿਆ। ਕੇਕ ਵਾਲੇ ਪੈਸੇ ਕੱਢੋ ਇਹਦੇ।
ਨਹੀਂ ਕੋਈ ਨਾ।
ਸਰਾਣਾ ਉਹਨਾਂ ਦਾ ਸਿਰ ਚ ਵੱਜਿਆ ਸਰਾਣਾ ਦੇ ਉੱਤੇ ਵੱਜਿਆ
ਪੈਸੇ ਦਾ ਕੱਢੋ।
ਓਏ ਓਏ।
ਕੇਕ ਵਾਲੇ ਪੈਸੇ ਤਾਂ ਕੱਢ ਲਓ ਯਾਰ ਥੋੜੇ।
ਵੀ ਮੰਮੂ ਲੈ ਪੈਸੇ।
ਉਹ ਬਾਈ ਜਿਹੜੇ ਸ਼ਾਨ ਭਰਜਾਈ ਨੇ ਕਿਹਾ ਵੀ ਮੇਰੀ ਮੰਮੀ ਦਾ ਕੱਲ੍ਹ ਨੂੰ ਆਉਣਾ ਹੀ ਆਉਣਾ ਇਹ ਨਹੀਂ ਜਾਂਦਾ ਕੱਲ੍ਹ ਨੂੰ।